ਅੱਜ 16 ਦਸੰਬਰ 2020 ਨੂੰ HOSHIARPUR ਦੇ ਵਿੱਚ ਕੋਵਿਡ ਦੀ ਸਥਿਤੀ ਇਸ ਤਰ੍ਹਾਂ ਹੈ। ਹੁਣ ਤੱਕ ਜਿਹੜੇ ਕੋਵਿਡ ਦੇ ਸੈਂਪਲ ਲਏ ਗਏ ਨੇ, ਉਹ ਹਨ 2,17,085, ਜਿਹਦੇ ਵਿੱਚੋਂ 2,09,353 ਨੈਗੇਟਿਵ ਆਏ ਸਨ ਤੇ 7406 ਪੋਜ਼ਿਟਿਵ ਸੈਂਪਲਸ ਆਏ ਸਨ। ਅੱਜ ਦੇ ਦਿਨ ਐਕਟਿਵ ਮਰੀਜ਼ਾਂ ਦੀ ਗਿਣਤੀ HOSHIARPUR ਦੇ ਵਿੱਚ ਹੈ 144 ਤੇ ਅੱਜ ਪੋਜ਼ਿਟਿਵ ਕੇਸ ਜਿਹੜੇ ਆਏ ਨੇ ਨਵੇਂ, ਉਹ ਹਨ 18। ਅੱਜ ਕੋਈ ਵੀ ਕੋਵਿਡ ਦੇ ਨਾਲ ਨਵੀਂ ਕੋਈ ਡੈਥ ਰਿਪੋਰਟ ਨਹੀਂ ਹੋਈ। ਇਸ ਤੋਂ ਇਲਾਵਾ ਡਿਸਟ੍ਰਿਕਟ ਦੇ ਵਿੱਚ 6 ਹੌਟਸਪੌਟਸ ਬਣਾਏ ਗਏ ਹਨ ਤੇ ਇੱਕ ਮਾਈਕਰੋ ਕੰਟੇਨਮੈਂਟ ਜ਼ੋਨ ਜਿਹੜਾ ਢੱਲੋਵਾਲ ਬਲਾਕ ਬੁੱਢਾਬਰ ਦੇ ਵਿੱਚ ਹੈ, ਉਹ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਕੋਵਿਡ ਦੇ ਨਾਲ ਸੰਬੰਧਿਤ ਜਿਹੜੇ ਨਾਈਟ ਕਰਫਿਊ ਦੇ ਆਰਡਰਸ ਹੋਏ ਸੀਗੇ, ਉਹਨਾਂ ਦੇ ਵਿੱਚ ਸਮੇਂ ਦਾ ਵਾਧਾ ਕੀਤਾ ਗਿਆ ਹੈ। 31 ਦਸੰਬਰ ਤੱਕ ਹੁਣ ਇਹ ਐਕਸਟੈਂਡ ਕਰ ਦਿੱਤਾ ਗਿਆ ਨਾਈਟ ਕਰਫਿਊ, ਜਿਹੜਾ ਕਿ ਸ਼ਹਿਰੀ ਇਲਾਕਿਆਂ ਦੇ ਵਿੱਚ ਮਿਊਨਿਸਪਲ ਲਿਮਿਟਸ ਦੇ ਵਿੱਚ ਲਾਗੂ ਹੈ, ਰਾਤ ਨੂੰ 10 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ। ਇਸ ਤੋਂ ਇਲਾਵਾ 9:30 ਵਜੇ ਜਿਹੜਾ ਹੈ ਉਹ ਹੋਟਲਸ, ਰੈਸਟੋਰੈਂਟਸ ਜਾਂ ਜੇ ਕੋਈ ਮੈਰਿਜ ਪੈਲੇਸਿਸ ਹੈ, ਉਹਨਾਂ ਨੂੰ ਬੰਦ ਹੋਣ ਦੇ ਆਦੇਸ਼ ਵੀ ਦਿੱਤੇ ਗਏ ਨੇ। ਨਾਲ ਹੀ ਜਿਹੜੇ ਇੱਕ ਨਵੇਂ ਆਰਡਰਸ ਅਸੀਂ ਜਾਰੀ ਕੀਤੇ ਹੈ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ, ਉਹ ਹੈਗੇ ਜਿਹੜੇ ਸੋਸ਼ਲ ਗੈਦਰਿੰਗਸ ਹੈਗੀਆਂ ਆ, ਕਿਸੇ ਤਰ੍ਹਾਂ ਦੀਆਂ ਵੀ ਗੈਦਰਿੰਗਸ ਹੈ, ਇਕੱਠ ਹੈਗੇ ਆ, ਉਹ ਹੁਣ 100 ਤੱਕ ਲਿਮਿਟਿਡ ਨੇ। ਜੇ ਕੋਈ ਇੰਡੋਰ ਦੇ ਵਿੱਚ ਕੋਈ ਫੰਕਸ਼ਨ ਕਰਦਾ ਹੈ ਜਾਂ ਗੈਦਰਿੰਗ ਕਰਦਾ ਹੈ ਤਾਂ 100 ਦੀ ਗੈਦਰਿੰਗ ਅਲਾਊਡ ਹੈ ਤੇ ਆਊਟਡੋਰਸ ਦੇ ਵਿੱਚ 250 ਵਿਅਕਤੀਆਂ ਦੀ ਗੈਦਰਿੰਗ ਹੀ ਅਲਾਊਡ ਹੈ। ਤੇ ਮੈਂ ਸਾਰੇ ਜਿਹੜੇ HOSHIARPUR ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਉਹ ਇਹਨਾਂ ਹਦਾਇਤਾਂ ਦੀ ਪਾਲਣਾ ਕਰਨ, ਕਿਉਂਕਿ ਇਹਦੀ ਸਖਤੀ ਦੇ ਨਾਲ ਚੈਕਿੰਗ ਕੀਤੀ ਜਾਏਗੀ ਤੇ ਉਲੰਘਣਾ ਕਰਨ ਦੇ ਵਾਲੇ ਵਿਅਕਤੀ ਦੇ ਉੱਤੇ ਫਾਈਨ ਵੀ ਲਗਾਇਆ ਜਾਏਗਾ। ਖਾਸ ਤੌਰ ਤੇ ਜਿਹੜੇ ਬੈਂਕੁਏਟ ਹਾਲਸ ਨੇ, ਹੋਟਲਸ ਨੇ ਜਾਂ ਮੈਰਿਜ ਪੈਲੇਸਿਸ ਨੇ, ਜਿੱਥੇ ਫੰਕਸ਼ਨਸ ਹੁੰਦੇ ਆ, ਵਿਆਹ ਸ਼ਾਦੀਆਂ ਦੇ ਇਵੈਂਟਸ ਹੁੰਦੇ ਆ, ਉਹ ਸਾਰੇ ਜਿਹੜੇ ਓਨਰਸ ਹੈਗੇ ਆ, ਉਹਨਾਂ ਦੇ ਉੱਤੇ ਵੀ ਇਹ ਓਨਸ ਹੈਗਾ ਕਿ ਉਹ ਇਸ ਚੀਜ਼ ਨੂੰ ਲਾਗੂ ਕਰਵਾਉਣ ਕਿ ਉਹਨਾਂ ਦੇ ਪ੍ਰੈਮਿਸਿਸ ਦੇ ਵਿੱਚ ਸਰਕਾਰ ਤੋਂ ਜਿਹੜੀ ਨਿਰਧਾਰਿਤ ਹੋਈ ਹੈ ਲਿਮਿਟ, ਉਸ ਤੋਂ ਜ਼ਿਆਦਾ ਇਕੱਠ ਜਾਂ ਗੈਦਰਿੰਗ ਨਾ ਹੋਵੇ। ਮੈਂ ਸਾਰਿਆਂ ਨੂੰ ਫੇਰ ਇੱਕ ਵਾਰੀ, ਜਿੱਦਾਂ ਹਰ ਵਾਰੀ ਕਹਿੰਦੀ ਹਾਂ, ਅੱਜ ਵੀ ਕਹਿੰਦੀ ਹਾਂ ਕਿ ਕੋਵਿਡ ਹਲੇ ਪੂਰੀ ਤਰ੍ਹਾਂ ਗਿਆ ਨਹੀਂ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਅਸੀਂ ਜਿਹੜੇ ਪ੍ਰੀਕਾਸ਼ਨਸ ਹੈ ਉਹ ਵਰਤਦੇ ਰਹੀਏ ਤੇ ਬਾਹਰ ਨਿਕਲਣ ਲੱਗੇ ਮਾਸਕ ਜ਼ਰੂਰ ਪਾਈਏ। ਇਸ ਤੋਂ ਇਲਾਵਾ ਕੋਵਿਡ ਦੀ ਜਿਹੜੀ ਵੈਕਸੀਨ ਹੈ, ਉਹ ਬਹੁਤ ਹੀ ਜਲਦੀ ਉਹ ਰੋਲ ਆਊਟ ਕੀਤੀ ਜਾਏਗੀ, ਜਿਸ ਦੇ ਸੰਬੰਧ ਦੇ ਵਿੱਚ ਡਿਸਟ੍ਰਿਕਟ HOSHIARPUR ਦੇ ਵਿੱਚ ਵੀ ਜੋ ਤਿਆਰੀਆਂ ਹੈ ਉਹ ਕੀਤੀਆਂ ਜਾ ਰਹੀਆਂ ਨੇ ਤੇ ਜੋ ਵੀ ਇਸ ਦੇ ਬਾਰੇ ਪ੍ਰੋਗਰਾਮ ਬਣੇਗਾ ਕਿ ਕਿਸ ਤਰ੍ਹਾਂ ਇਹਨਾਂ ਨੂੰ ਆਮ ਪਬਲਿਕ ਨੂੰ ਐਡਮਿਨਿਸਟਰ ਕੀਤਾ ਜਾਣਾ ਹੈ, ਕਿਵੇਂ ਦਿੱਤੀ ਜਾਣੀ ਹੈ, ਉਹਦਾ ਸ਼ਡਿਊਲ ਵੀ ਅਸੀਂ ਸਮੇਂ-ਸਮੇਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਫਿਲਹਾਲ ਜਦੋਂ ਕੋਵਿਡ ਦੀ ਵੈਕਸੀਨ ਰੋਲ ਆਊਟ ਹੋਏਗੀ, ਸਭ ਤੋਂ ਪਹਿਲਾਂ ਜਿਹੜੇ ਸਾਡੇ ਹੈਲਥ ਵਰਕਰਸ ਤੇ ਫਰੰਟ ਲਾਈਨ ਵਰਕਰਸ ਨੇ, ਉਹਨਾਂ ਨੂੰ ਇਹ ਵੈਕਸੀਨ ਦਿੱਤੀ ਜਾਏਗੀ। ਸੋ ਮੈਂ ਇਹ ਸ਼ੁਰੂ ਤੋਂ ਹੀ ਅਪੀਲ ਕਰੂੰਗੀ ਸਭ ਨੂੰ ਕਿ ਜਦੋਂ ਇਹ ਕੰਮ ਸਟਾਰਟ ਹੋਏਗਾ ਵੈਕਸੀਨੇਸ਼ਨ ਦਾ, ਤਾਂ ਉਹਦੇ ਵਿੱਚ ਸਾਰੇ ਪਬਲਿਕ ਜਿਹੜੀ ਹੈਗੀ ਹੈਲਥ ਟੀਮਸ ਦੀ, ਉਹ ਉਹਨਾਂ ਦਾ ਸਹਿਯੋਗ ਕਰਨ।
ਨਾਲ ਹੀ ਇੱਕ ਮੈਂ ਸੂਚਨਾ ਸ਼ੇਅਰ ਕਰਨਾ ਚਾਹੂੰਗੀ ਸਾਰਿਆਂ ਦੇ ਨਾਲ ਕਿ ਕੱਲ 17 ਦਸੰਬਰ ਨੂੰ ਅਸੀਂ ਦਸੂਹਾ ਸਿਵਲ ਹਸਪੀਟਲ ਦੇ ਵਿੱਚ ਦਿਵਿਆਂਗਜਨ ਵਿਅਕਤੀਆਂ ਦੇ ਲਈ ਇੱਕ ਸਪੈਸ਼ਲ ਕੈਂਪ ਲਗਾ ਰਹੇ ਹਾਂ, ਜੋ ਕਿ ਹਰ ਵੀਰਵਾਰ ਅਲੱਗ-ਅਲੱਗ ਜਗ੍ਹਾ ਤੇ ਲੱਗੇਗਾ। ਸੋ ਕੱਲ ਪਹਿਲਾ ਕੈਂਪ ਦਸੂਹਾ ਸਿਵਲ ਹਸਪੀਟਲ ਦੇ ਵਿੱਚ ਲੱਗੇਗਾ, ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ, ਜਿੱਥੇ ਜਿਹੜੇ ਵੀ ਦਿਵਿਆਂਗਜਨ ਵਿਅਕਤੀ ਨੇ, ਸਪੈਸ਼ਲੀ ਏਬਲਡ, ਡਿਫਰੈਂਟਲੀ ਏਬਲਡ ਵਿਅਕਤੀ ਨੇ, ਉਹ ਆ ਕੇ ਆਪਣਾ UDID card ਜਾਂ ਡਿਸੇਬਿਲਿਟੀ ਸਰਟੀਫਿਕੇਟ ਅਪਲਾਈ ਕਰਕੇ ਬਣਵਾ ਸਕਦੇ ਨੇ। ਨਾਲ ਹੀ ਜਿਨ੍ਹਾਂ ਨੇ ਕਿਸੇ ਨੇ ਆਪਣੀ ਪੈਨਸ਼ਨ ਅਪਲਾਈ ਕਰਨੀ ਹੈ ਤਾਂ ਉਹ ਵੀ ਉੱਥੇ ਹੀ ਅਪਲਾਈ ਕਰ ਸਕਦੇ ਨੇ, ਜਾਂ ਜੇ ਕਿਸੇ ਨੇ ਆਪਣੇ ਵੋਟਰ ਫਾਰਮ ਭਰਨਾ ਹੈ ਤਾਂ ਉੱਥੇ ਉਹ ਵੀ ਭਰ ਸਕਦੇ ਨੇ। ਸੋ ਜਿਹੜੇ ਵੀ ਦਿਵਿਆਂਗਜਨ ਵਿਅਕਤੀ ਹੈਗੇ ਆ, ਉਹ ਇਸ ਕੈਂਪ ਦੇ ਵਿੱਚ ਪਹੁੰਚ ਕੇ ਇਹਨਾਂ ਸਰਵਿਸਿਜ਼ ਦਾ ਫਾਇਦਾ ਉਠਾ ਸਕਦੇ ਆ। ਇੱਕ ਵਾਰੀ ਫੇਰ ਸਾਰਿਆਂ ਨੂੰ ਮੈਂ ਅਪੀਲ ਕਰਦੀ ਹਾਂ ਕਿ ਕੋਵਿਡ ਦੀਆਂ ਪ੍ਰੀਕਾਸ਼ਨਸ ਤੇ ਕੋਵਿਡ ਦੀਆਂ ਜਿਹੜੀਆਂ ਹਦਾਇਤਾਂ, ਉਹਨਾਂ ਦੀ ਪਾਲਣਾ ਕੀਤੀ ਜਾਵੇ। Thank you.